ਹਾਂਜੀ, ਕੀ ਹਾਲ ਚਾਲ ਹੈ ਜੀ ਪੰਜਾਬ ਵਾਲਿਓ? ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਹੱਸਦੇ ਵਸਦੇ ਰਹੋਗੇ। ਤੇ ਆਪਣਾ ਬਾਈ ਜੀ ਕੰਸਰਨ ਹੁੰਦਾ ਜ਼ਿਆਦਾਤਰ ਜਿਹੜੇ ਬੰਦੇ ਆਪਦੀਆਂ ਜ਼ਮੀਨਾਂ ਵਗੈਰਾ ਛੱਡ ਕੇ ਆਉਂਦੇ ਆ ਬਾਈ ਕੈਨੇਡਾ, ਚਾਹੇ ਉਹ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਆ, ਉਹਨਾਂ ਦੇ ਲਈ ਆਪਾਂ ਵੀਡੀਓ ਬਣਾਉਣੇ ਹੁੰਦੇ ਆ ਬਾਈ। ਕੈਨੇਡਾ ਵਾਲਿਓ ਜਿਹੜੇ ਬਾਈ ਤੁਸੀਂ ਆ ਗਏ ਆ, ਮਿਹਨਤਾਂ ਕਰੋ ਭਰਾਵੋ, ਹਨਾ। ਬਾਹਲਾ ਮੇਰੀਆਂ ਗੱਲਾਂ ਤੇ ਧਿਆਨ ਨਾ ਦਿਓ। ਮੈਂ ਜਿਹੜੇ ਨਵੇਂ ਆਉਣਾ ਚਾਹੁੰਦੇ ਆ ਉਹਨਾਂ ਨੂੰ ਮੂਹਰੇ ਰੱਖ ਕੇ ਜਿਹੜੀ ਵੀਡੀਓ ਬਣਾਉਣਾ ਹੁੰਦਾ, ਹਨਾ। ਤੁਸੀਂ ਉਸ ਚੀਜ਼ ਨੂੰ, ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈਗਾ ਹੀ ਹੈਗਾ ਵੀ ਹਨਾ ਤੁਸੀਂ ਕਿੰਨੇ ਕੁ ਪਾਣੀ 'ਚ ਆ। ਬਸ ਮੈਂ ਵੀ ਤੁਹਾਡੇ ਨੂੰ ਇੱਕ ਸੌ ਵੀਹ ਡਾਲਰਾਂ ਦੇ ਜਾਰਡਨ ਦੇ ਬੂਟ ਲਾ ਲੈ ਕੇ ਹਨਾ ਵੀਡੀਓ ਪਾ ਸਕਦਾ, ਫੋਟੋ ਪਾ ਸਕਦਾ ਹਨਾ, ਪਰ ਉਹ ਇੱਕ ਡਿਫਰੈਂਟ ਮੈਟਰ ਹੁੰਦਾ ਬਾਈ, ਚੀਜ਼ਾਂ ਦੇਖਣੀਆਂ ਜਾਂ ਤੁਸੀਂ ਆਪਦਾ ਘਰ-ਬਾਰ ਦੇਖਣਾ ਹਨਾ। ਮੇਰਾ ਵੀਡੀਓ ਬਣਾਉਣ ਦਾ ਮਕਸਦ ਉਹਨਾਂ ਬੰਦਿਆਂ ਨਾਲ ਹੁੰਦਾ ਜਿਹੜੇ ਜ਼ਮੀਨ ਵਗੈਰਾ ਆਪਦੀ ਛੱਡ ਕੇ ਆਉਂਦੇ ਆ ਬਾਈ, ਸ਼ਾਨ ਸ਼ੌਕਤ ਦੀ ਆਪਦੀ ਜ਼ਿੰਦਗੀ ਕੱਢਦੇ ਆ, ਉਹਨਾਂ ਨੂੰ ਕੋਈ ਵੀ ਕੰਮ ਕਰਨ ਦੀ ਲੋੜ ਨਹੀਂ ਹੈਗੀ ਪੰਜਾਬ ਦੇ ਵਿੱਚ। ਉਹਨਾਂ ਦੇ ਵਹਿਮ ਆ ਜਿਹੜੇ ਉਹ ਦੂਰ ਕਰਨ ਦੇ ਲਈ ਮੈਂ ਵੀਡੀਓ ਬਣਾਉਣਾ ਹੁੰਦਾ ਬਾਈ। ਜਿਹੜੇ ਬੰਦੇ ਬਾਈ ਜੀ ਲੋੜਵੰਦ ਹੈਗੇ ਆ, ਚਾਹੇ ਉਹ ਦੁਬਈ ਜਾਂਦੇ ਆ ਬਾਈ, ਚਾਹੇ ਉਹ ਕਿਤੇ ਵੀ ਜਾਂਦੇ ਆ ਬਾਈ, ਉਹਨਾਂ ਨੂੰ ਤਾਂ ਬਾਈ ਜਾਣਾ ਪੈਣਾ, ਚਾਹੇ ਉੱਥੇ ਹੀ ਕੰਮ ਕਰਨਾ ਪੈਣਾ ਜਾਂ ਜਾਣਾ ਪੈਣਾ ਬਾਈ। ਉਹਨਾਂ ਦਾ ਤਾਂ ਇੱਕ ਜਿਵੇਂ ਕਹਿ ਦਈਏ ਵੀ ਇੱਕ ਉਹਨਾਂ ਦਾ ਇਸ਼ੂ ਵੱਖਰਾ ਬਣ ਗਿਆ। ਸੋ ਤੁਸੀਂ ਜ਼ਮੀਨਾਂ ਵਾਲੇ ਹੋ, ਜ਼ਮੀਨਾਂ ਛੱਡ ਕੇ ਆਉਣੇ ਹੋ, ਤਾਂ ਉਹਨਾਂ ਨਾਲ ਜਿਹੜੀਆਂ ਮੇਰੀਆਂ ਗੱਲਾਂ ਇੱਥੋਂ ਬੈਠ ਕੇ ਜਿਹੜੀਆਂ ਕਲੀਅਰ ਕਰਨੀਆਂ ਗੱਲਾਂ ਆਪਦੇ ਐਕਸਪੀਰੀਅੰਸ ਦੇ ਵਿੱਚੋਂ, ਲੋਕਾਂ ਦੇ ਐਕਸਪੀਰੀਅੰਸ ਦੇ ਵਿੱਚੋਂ, ਜਿਹੜੇ ਇੱਥੇ ਆਪਦੇ ਕੋਈ ਦਸ ਦਸ ਸਾਲ ਪੰਦਰਾਂ ਪੰਦਰਾਂ ਸਾਲ ਲਾਈ ਬੈਠੇ ਆ ਬਾਈ, ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਤੁਹਾਡੇ ਨਾਲ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਨਾ ਹੁੰਦਾ। ਹੋਰ ਬਾਈ ਜੀ ਕਲਪਨਾ ਕਰਕੇ ਜਾਂ ਜਿਵੇਂ ਕਹਿ ਦਈਏ ਵੀ ਚੰਗੇ ਬੂਟ ਬਾਟ ਜੇ ਪਾ ਕੇ, ਚੰਗੀ ਗੱਡੀ ਰੱਖ ਕੇ, ਫੋਟੋ ਖਿੱਚ ਖਿੱਚ ਕੇ ਪਾ ਕੇ ਹਨਾ, ਉਹ ਤਾਂ ਫਿਰ ਸਾਰੇ ਹੀ ਕਰਦੇ ਆ, ਉਹ ਕਰ ਵੀ ਲੈਣਗੇ ਹਨਾ ਸਾਰੇ, ਮੈਂ ਵੀ ਕਰ ਸਕਦਾ। ਸੋ ਮਿਹਨਤ ਕਰੋ ਬਾਈ ਕੈਨੇਡਾ ਵਾਲਿਓ, ਤੇ ਤੁਸੀਂ ਪੰਜਾਬ ਵਾਲਿਓ ਆਹ ਵੀਡੀਓ ਚੈੱਕ ਕਰੋ ਇੱਕ ਵਾਰੀ, ਸੁਣੋ ਬਾਈ ਦੀਆਂ ਗੱਲਾਂ ਹਨਾ, ਫਿਰ ਆਪਾਂ ਤੁਹਾਨੂੰ ਹੋਰ ਕਲੀਅਰ ਕਰ ਦਿਆਂਗੇ।
ਕਿਉਂਕਿ ਜਿਵੇਂ ਅੱਜ ਵੀ ਹੁਣ ਵੀ ਆਇਆ, ਦਸ ਸਾਲ ਘੱਟੋ ਘੱਟ ਦਸ ਸਾਲ ਲੱਗਣਗੇ ਮੈਨੂੰ ਪੀਆਰ ਹੋ ਕੇ ਘਰ ਲੈਣ ਤੱਕ। ਫਿਰ ਪ੍ਰੋਸੈਸ, ਹਾਂਜੀ, ਪ੍ਰੋਸੈਸ ਬਹੁਤ ਲੰਬਾ, ਫਿਰ ਦਸ ਸਾਲ ਲੱਗਣਗੇ, ਫਿਰ ਮੈਂ ਤੀਹ ਸਾਲ ਲਾਉਂਗਾ ਕਿਸ਼ਤਾਂ।
ਪ੍ਰੋਸੈਸ ਲੰਬਾ ਹੈ। ਹਮ
ਹੁਣ ਮੇਰੀ ਚਾਲੀ ਸਾਲ ਦੀ ਉਮਰ ਹੋ ਚੱਲੀ ਆ
ਹਮ ਯਾ
ਤੇ ਪੰਜਾਹ ਸਾਲ ਤੱਕ ਮੈਂ ਜਾ ਕੇ, ਜਾਂ ਚਲੋ ਮ- ਮੰਨ ਲਓ ਪੰਤਾਲੀ ਤੱਕ ਵੀ ਮੈਂ ਘਰ ਲੈਣਾ, ਤੇ ਫਿਰ ਪੰਤਾਲੀ ਦੇ ਵਿੱਚ ਤੀਹ ਜੋੜ ਦੋ, ਉਨੀ ਉਨੀ ਦੀ ਮੇਰੀ ਉਮਰ ਹੀ ਨਹੀਂ ਹੋਣੀ।
ਰਹਿ ਕੀ ਗਿਆ ਫਿਰ? ਹਾਂ ਹਾਂ ਉਹ ਵੀ ਹੈ।
ਫਿਰ ਤੇ ਮੈਂ ਸਾਰੀ ਉਮਰ ਸਟ੍ਰੈਸ ਵਿੱਚ ਹੀ ਕੱਢੂੰਗਾ।
ਹਾਂ, ਇਹ ਤੁਸੀਂ ਬਿਲਕੁਲ ਠੀਕ ਗੱਲ ਕੀਤੀ ਵੀ ਇਹਨਾਂ ਨੇ ਪ੍ਰੋਸੈਸ ਇੰਨਾ ਲੰਬਾ ਤੇ ਇੰਨਾ ਔਖਾ ਕਰਤਾ ਕਿ ਹਰ ਕੋਈ ਬੰਦੇ ਨੂੰ ਸੈੱਟ ਹੁੰਦੇ। ਪਹਿਲੇ ਪਹਿਲਾਂ ਦੀ ਗੱਲਾਂ ਕੁਝ ਹੋਰ ਹੁੰਦੀਆਂ ਸੀਗੀਆਂ, ਜਿਹੜੇ ਪੁਰਾਣੇ ਆਏ ਹੋਏ ਸੀ ਉਹਦੇ ਰੂਲ ਵੱਖਰੇ ਹੁੰਦੇ ਸੀਗੇ ਇੱਥੇ ਦੇ, ਉਦੋਂ ਦੀ ਗੱਲਾਂ ਕੁਝ ਹੋਰ ਹੁੰਦੀਆਂ ਸੀ, ਪਰ ਅੱਜ ਦੇ ਰੂਲ ਇਹਨਾਂ ਨੇ ਇੰਨੇ ਟੇਢੇ ਕਰਤੇ ਵੀ ਇਹ ਚਾਹੁੰਦੇ ਨੇ ਕਿ ਜਿਹੜੇ ਬਾਹਰਲੇ ਲੋਕ ਨੇ ਉਹ ਇਮੀਗ੍ਰੇਟ ਹੋ ਕੇ ਇੱਥੇ ਸੈੱਟ ਨਾ ਹੋਣ।
ਹਨਾ, ਵੀ ਉਹਨਾਂ ਨੂੰ ਔਖਾ ਹੋਵੇ ਸੈੱਟ ਹੋਣਾ ਇੱਥੇ। ਇਸ ਕਰਕੇ ਲੋਕਾਂ ਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੈ, ਜਿਹੜੇ ਅੱਜ ਕੱਲ੍ਹ ਪਲਾਨ ਕਰ ਰਹੇ ਨੇ ਉਹਨਾਂ ਲਈ ਇਹ ਸੱਚਾਈ ਜਾਣਨਾ ਬਹੁਤ ਜ਼ਰੂਰੀ ਹੈ ਵੀ ਇੱਥੇ ਤੁਹਾਡੀ ਪੂਰੀ ਉਮਰ ਲੱਗ ਜਾਣੀ ਹੈ ਸੈੱਟ ਹੁੰਦੇ ਹੁੰਦੇ ਜੇ ਤੁਸੀਂ ਹੁਣ ਸਟਾਰਟ ਕਰਦੇ ਹੋ।
ਉਮਰ ਲੱਗ ਜਾਣੀ ਹੈ।
ਉਮੀਦ ਆ ਬਾਈ ਜੀ ਤੁਸੀਂ ਜਿਹੜੀ ਗੱਲਬਾਤ ਆ ਸਾਰੀ ਧਿਆਨ ਨਾਲ ਸੁਣ ਲਈ ਹੋਣੀ ਆ, ਹਨਾ। ਤੇ ਤੁਸੀਂ ਇਸ ਗੱਲ ਦੇ ਵਿੱਚੋਂ ਇੱਕ ਸਿੱਟਾ ਜ਼ਰੂਰ ਕੱਢ ਸਕਦੇ ਹੋ, ਖਾਸ ਕਰਕੇ ਜਿਹੜੇ ਬੰਦੇ ਕੋਲ ਪੰਦਰਾਂ ਵੀਹ ਕਿੱਲੇ ਜ਼ਮੀਨ ਹੈਗੀ ਹੈ ਬਾਈ, ਚੰਗੀਆਂ ਕੋਠੀਆਂ ਪਾਈਆਂ ਤੁਹਾਡੇ, ਇਸ ਗੱਲ ਦਾ ਵੀ ਚੰਗੀ ਤਰ੍ਹਾਂ ਪਤਾ ਹੈਗਾ ਹਨਾ, ਸਾਰਿਆਂ ਨੂੰ ਪਤਾ ਹੈਗਾ ਤੁਸੀਂ ਵਧੀਆ ਰੋਟੀ ਖਾਂਦੇ ਹੋ। ਜ਼ਮੀਨ ਤੁਹਾਨੂੰ ਜੇ ਪੰਜਾਹ ਹਜ਼ਾਰ ਨੂੰ ਵੀ ਕਿੱਲੇ ਦਾ ਰੇਟ ਮੰਨੀਏ ਤਾਂ ਤੁਹਾਨੂੰ ਜ਼ਮੀਨ ਆ ਜਿਹੜੀ ਵੀਹ ਕਿੱਲੇ ਵਾਲੇ ਨੂੰ ਦਸ ਲੱਖ ਰੁਪਈਆ ਦਿੰਦੀ ਦਿੰਦੀ ਆ। ਤੇ ਇੱਥੇ ਹੁਣ ਇਸ ਗੱਲ ਦੇ ਵਿੱਚੋਂ ਤੁਸੀਂ ਸਿੱਟਾ ਕੱਢ ਸਕਦੇ ਹੋ ਬਾਈ ਜੀ, ਐਂਡ ਤੱਕ ਇੱਕ ਤੁਸੀਂ ਸਿਰਫ ਘਰ ਹੀ ਜੋੜੋਗੇ, ਉਹ ਵੀ ਕੋਈ ਅੱਠ ਦਸ ਸਾਲ ਦੀਆਂ ਜਿਹੜੀਆਂ ਕਿਸ਼ਤਾਂ ਉਹ ਆਪਦੀਆਂ ਛੱਡ ਕੇ ਜਾਓਗੇ। ਹੋ ਸਕਦਾ ਆਪਦੇ ਗਾਂਹ ਜਿਹੜਾ ਜਵਾਕ ਜੰਮੂਗਾ ਉਹਦੇ ਸਿਰ ਤੇ, ਤੇ ਜੇ ਤੁਸੀਂ ਬਾਈ ਇੰਸ਼ੋਰੈਂਸ ਨਾ ਕਰਾਈ ਹੋਈ ਤਾਂ ਹੋ ਸਕਦਾ ਵੀ ਉਹ ਜਿਹੜਾ ਘਰ ਆ ਉਹ ਤੁਹਾਡੇ ਜਵਾਕ ਨੂੰ ਨਾ ਮਿਲੇ, ਇੰਸ਼ੋਰੈਂਸ ਕੰਪਨੀ ਲੈ ਜੇ ਹਨਾ, ਗੌਰਮੈਂਟ ਦੇ ਰਹਿ ਜੇ ਪੱਲੇ ਰਹਿ ਜੇ ਹਨਾ, ਤੇ ਤੁਸੀਂ ਕਿਸ਼ਤਾਂ ਭਰਦੇ ਭਰਦੇ ਦੁਨੀਆ ਤੋਂ ਚਲੇ ਜਾਓ। ਸੋ ਇਹ ਰਿਐਲਿਟੀ ਆ ਬਾਈ ਜੀ, ਤੁਸੀਂ ਅਖੀਰ ਨੂੰ ਇੱਥੇ ਆ ਕੇ ਜਿਹੜਾ ਇੱਕ ਆਪਦਾ ਘਰ ਜੋੜੋਗੇ। ਜਿਹੜੇ ਕੋਲ ਬਾਈ ਇੰਡੀਆ ਦੇ ਵਿੱਚ ਘਰ-ਬਾਰ ਹੈ ਨਹੀਂ, ਠੀਕ ਹੈ ਜੀ, ਜਾਂ ਜਿਹਦੇ ਕੋਲ ਕੋਈ ਕੰਮ ਧੰਦਾ ਹੈ ਨਹੀਂ, ਜ਼ਮੀਨ ਹੈ ਨਹੀਂ ਬਾਈ, ਉਹਨਾਂ ਨੇ ਤਾਂ ਆਉਣਾ ਹੀ ਆਉਣਾ। ਪਰ ਮੇਰੀ ਗੱਲਬਾਤ ਦਾ ਮਕਸਦ ਜਿਹੜਾ ਤੁਹਾਡੇ ਨਾਲ ਗੱਲ ਕਰਨ ਦਾ ਹੁੰਦਾ, ਜਿਹੜੇ ਬੰਦੇ ਜ਼ਮੀਨ ਛੱਡ ਕੇ ਆਉਂਦੇ ਆ। ਸੋ ਇਹ ਰਿਐਲਿਟੀ ਆ ਬਾਈ ਜੀ, ਤੁਸੀਂ ਬਹੁਤ ਸਾਰੇ ਬੰਦੇ ਦੇਖੇ ਹੋਣਗੇ ਘਰ ਲੈ ਕੇ ਹਨਾ ਫੋਟੋਆਂ ਪਾਈ ਜਾਂਦੇ ਹੁੰਦੇ ਆ ਹਨਾ, ਪਰ ਉਹ ਬੰਦੇ ਲਈ ਖੁਸ਼ੀ ਦਾ ਟਾਈਮ ਹੁੰਦਾ ਬਾਈ ਵੀ ਜਿਹੜੇ ਬੰਦੇ ਕੋਲ ਇੰਡੀਆ ਦੇ ਵਿੱਚ ਘਰ-ਬਾਰ ਨਹੀਂ ਹੁੰਦਾ, ਜਾਂ ਜਿਹਦੇ ਕੋਲ ਆਪਦਾ ਕੋਈ ਕੰਮ ਧਾਰ ਨਹੀਂ ਹੁੰਦਾ ਜਾਂ ਪ੍ਰੋਪਰਟੀ ਨਹੀਂ ਹੁੰਦੀ। ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜਾ ਵੀਹ ਕਿੱਲੇ ਵਾਲਾ ਇੱਕ ਘਰ ਮਨਾਉਣ, ਘਰ ਲੈਣ ਦੀ ਖੁਸ਼ੀ ਮਨਾਈ ਜਾਵੇ। ਤੇ ਬਾਕੀ ਤਾਂ ਸਾਰਾ ਕੁਝ ਬਾਈ ਜੀ ਸੇਮ ਹੀ ਹੈਗਾ, ਜੋ ਪੰਜਾਬ 'ਚ ਹੁੰਦਾ, ਜੋ ਇੰਡੀਆ 'ਚ ਹੁੰਦਾ, ਉਹੀ ਕੁਛ ਸਾਰਾ ਕੁਛ ਵੀ ਬਾਈ ਇੱਥੇ ਹੁੰਦਾ ਸੇਮ ਹੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।